ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਹਰਮਨ ਸਿੰਘ।
ਪਿੰਡ?
ਪਿੰਡ ਬੁੱਟਰ।
ਜ਼ਿਲ੍ਹਾ?
ਜਿਲਾ ਮੋਗਾ ਬਾਈ।
ਹਾਂਜੀ ਵੀ, ਬੈੜ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਈ ਸੂਣਾ ਬਾਈ?
ਬੈਰ ਵੀਰੇ ਆਪਣੇ ਕੋਲੇ ਦੂਜਾ ਸੂਆ ਸੂਣੀ ਆ।
ਹਾਂਜੀ।
ਪਹਿਲਣ ਥੱਲੇ ਆਪਾਂ 12 ਕਿਲੋ ਦੁੱਧ ਚੋਇਆ ਹੋਇਆ।
ਠੀਕ ਹੈ ਜੀ।
15 ਕਿਲੋ ਦੁੱਧ ਦੀ ਆਪਣੀ ਗਾਰੰਟੀ ਆ।
ਕਿੰਨੇ ਦਿਨ ਬਾਕੀ ਬਈ ਇਹਦੇ?
ਬਾਈ 2-3 ਦਿਨ ਲਊਗੀ।
2-3 ਦਿਨ ਬਾਕੀ। ਟਰੱਕ ਨੇ ਪਹਿਲਾਂ ਬਹੁਤ ਕਲੀਨ ਕਰਮਾਂ ਵਾਲੀ ਆ। ਬਾਕੀ ਵੱਡੀ ਵੀਡੀਓ ਪੂਰਾ ਤਰ੍ਹਾਂ ਦਿਖਾਇਆ। ਰੇਟ ਭਰਾ ਦਾ ਜਾਇਜ਼?
ਰੇਟ ਬਾਈ ਫੋਨ ਤੇ ਕਰਾਂਗੇ। ਬਾਕੀ ਠੰਡੀ ਸੀਲ ਕੋਈ ਆਵੇ, ਜਵਾਕ ਬਾਦੋ ਥੱਲੇ ਹੱਥ ਉੱਤੇ ਜਿਵੇਂ ਮਰਜ਼ੀ ਫੇਰੀ ਚੱਲੋ।
ਰੇਟ ਫੋਨ ਤੇ ਕਰਾਂ। ਠੀਕ ਹੈ ਜੀ।
ਲੈ ਕੋਈ ਗੱਲ ਨਹੀਂ, ਜਿਵੇਂ ਮਰਜ਼ੀ ਹੱਥ ਉੱਤੇ ਫੇਰੀ ਚੱਲੋ ਲੈ।
ਠੀਕ ਹੈ ਜੀ।
ਠੰਡੀ ਸੀਲ ਪਰ ਢਿੱਲਾਂ ਢੁੱਲਾਂ ਸਾਰੀਆਂ ਕੱਢੂ।
ਰੇਟ ਬਾਈ ਜਾਇਜ਼ ਹੀ ਹੋਊ?
ਰੇਟ ਬਾਈ ਜਾਇਜ਼, ਮਾਨ ਤਾਨ ਕਰਦਾ।
ਠੀਕ ਹੈ ਭਰਾ। ਬਾਕੀ ਵੱਡੀ ਵੀਡੀਓ ਪੂਰਾ ਤਰ੍ਹਾਂ ਦਿਖਾਇਆ ਵਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਬੈਕ ਸਾਈਡ ਤੇ ਸਕਰੀਨ ਤੇ ਚੱਲਦਾ ਹੁੰਦਾ ਭਰਾ। ਠੀਕ ਹੈ ਜੀ, ਲਓ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ।